Media Info Dr. Simran Sidhu YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਤੇ ਹਰ ਵਾਰ ਦੀ ਤਰ੍ਹਾਂ ਅੱਜ ਫਿਰ ਪਤੇ ਦੀ ਗੱਲ ਲੈ ਕੇ ਹਾਜ਼ਰ ਹਾਂ। ਤੇ ਪਤੇ ਦੀ ਗੱਲ ਜਿਹੜੀ ਹੈ ਉਹ ਸਾਡੇ ਨਾਲ ਜੁੜੀ ਹੈ, ਸਭਨਾਂ ਨਾਲ ਜੁੜੀ ਹੈ, ਸਾਡੇ ਦਰਸ਼ਕਾਂ ਨਾਲ ਵੀ ਜੁੜੀ ਹੈ, ਜਿਹੜੇ ਜਿਹੜੇ ਦੇਖ ਰਹੇ ਆ ਬਚਪਨ 'ਚ ਜਾਂ ਜਵਾਨੀ ਵੇਲੇ ਜਾਂ ਫਿਰ ਜਿਹੜੇ ਜੇ ਬਜ਼ੁਰਗ ਨੇ ਉਹਨਾਂ ਨੂੰ ਵੀ ਯਾਦ ਆ ਜਾਊਗਾ ਕਿਤੇ ਨਾ ਕਿਤੇ। ਸਾਡੀ ਇੱਕ ਆਦਤ ਆ, ਅਸੀਂ ਕਿਸੇ ਨੂੰ ਕੰਪਲੀਮੈਂਟ ਦਿੰਦੇ ਆ, ਵਾਹ ਬਈ ਵਾਹ, ਬਹੁਤ ਸੋਹਣਾ ਲੱਗਦਾ ਪਿਆ, ਪਰ ਨਾ ਹੁਣ ਥੋੜਾ ਜਿਹਾ ਆਪਣੀ ਸਿਹਤ ਦਾ ਖਿਆਲ ਕਰ ਲਾ, ਤੇਰਾ ਭਾਰ ਵੱਧਦਾ ਜਾਂਦਾ। ਵਾਹ ਜੀ ਵਾਹ, ਆਹ ਰੰਗ ਤੈਨੂੰ ਕਿੰਨਾ ਜਚਿਆ, ਜੇ ਕਿਤੇ ਤੂੰ ਇਸ ਰੰਗ ਤੇ ਗੁਲਾਬੀ ਰੰਗ ਦੀ ਕਢਾਈ ਕਰਾਈ ਹੁੰਦੀ ਨਾ, ਇਹਨੇ ਹੋਰ ਉੱਠਣਾ ਸੀ। ਕਹਿਣ ਤੋਂ ਭਾਵ ਇਹ ਕੰਪਲੀਮੈਂਟ ਤੇ ਦਿੰਦੇ ਆ, ਬੱਲੇ ਬੱਲੇ ਤੇ ਕਰਦੇ ਆ ਅਗਲੇ ਦੀ, ਪਰ ਨਾਲ ਦੀ ਨਾਲ ਅਸੀਂ ਆਪਣੀ ਸਲਾਹ ਦੇ ਦਿੰਦੇ ਨੇ, ਔਰ ਉਹ ਸਲਾਹ ਨਹੀਂ ਹੁੰਦੀ, ਉਹ ਕਿਤੇ ਨਾ ਕਿਤੇ ਊਣਾ ਪੌਣਾ ਕੰਪਲੀਮੈਂਟ ਰਹਿ ਜਾਂਦਾ ਹੈ। ਸੋ ਅੱਜ ਜਿਹੜੀ ਅਸੀਂ ਗੱਲ ਕਰਾਂਗੇ, ਗੱਲ ਕਰਾਂਗੇ ਸੁਹੱਪਣ ਕੁਦਰਤ ਦੀ ਦੇਣ। ਤੇ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਬੈਠੇ ਹੈ, ਬਿਲਕੁਲ ਮੇਰੇ ਨਾਲ ਹੈ ਪ੍ਰਿਯੰਕਾ, BAJMC final year ਦੀ ਸਟੂਡੈਂਟ ਹੈ ਸਾਡੀ। ਤੇ ਪ੍ਰਿਯੰਕਾ ਦੇ ਨਾਲ ਹੈ ਡਾਕਟਰ ਪ੍ਰਿਆ।
ਜੀ।
ਡਾਕਟਰ ਪ੍ਰਿਆ ਚੋਪੜਾ ਇਹ ਮੇਰੇ ਨਾਲ ਪੜ੍ਹਾਉਂਦੇ ਨੇ। ਔਰ ਜਿਹੜੀਆਂ ਅਸੀਂ ਵੈਸੇ ਬਹਿ ਕੇ ਗੱਲਾਂ ਕਰੀਦੀਆਂ, ਸਾਨੂੰ ਲੱਗਾ ਕਿਉਂ ਨਾ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅੱਜ ਆਪਣੇ ਦਰਸ਼ਕਾਂ ਤੱਕ ਵੀ ਪਹੁੰਚਾਈਆਂ ਜਾਣ। ਠੀਕ ਹੈ ਨਾ ਮੈਂ ਪ੍ਰਿਆ ਜੀ?
ਬਿਲਕੁਲ।
ਹਾਂਜੀ।
ਅੱਛਾ, ਪਹਿਲਾਂ ਇਹ ਦੱਸੋ, ਗੱਲ ਕਰੀਏ ਪ੍ਰਿਯੰਕਾ ਤੋਂ ਗੱਲ ਸ਼ੁਰੂ ਕਰਦੇ ਆ।
ਹੂੰ।
ਪ੍ਰਿਯੰਕਾ, ਕਦੀ ਇਸ ਤਰ੍ਹਾਂ ਹੋਇਆ ਜਿਵੇਂ ਮੈਂ ਜ਼ਿਕਰ ਕੀਤਾ ਵੀ ਆ ਬਹੁਤ ਸੋਹਣਾ ਸੂਟ ਪਾਇਆ ਹੈ, ਪਰ ਸਿਹਤ ਦਾ ਥੋੜਾ ਧਿਆਨ ਕਰੋ?
ਹਾਂਜੀ ਮੈਮ, ਬਿਲਕੁਲ ਹੋਇਆ ਕਈ ਵਾਰ।
ਦੱਸੋ ਕੀ ਵਾਪਰਿਆ ਤੁਹਾਡੇ ਨਾਲ?
ਕਈ ਮੈਮ, ਜਿੱਦਾਂ ਅਸੀਂ ਅਗਰ ਮੈਂ ਸੂਟ ਪਾਇਆ ਹੈ ਨਾ, ਕਲਰ ਵੱਲੋਂ ਕਹਿ ਦੂਗੇ ਕਿ ਬਹੁਤ ਸੋਹਣਾ ਲੱਗ ਰਿਹਾ ਹੈ, ਕਲਰ ਜੱਚ ਰਿਹਾ ਆ, ਪਰ ਕਿਤੇ ਨਾ ਕਿਤੇ ਕਹਿ ਦੂਗੇ ਕਿ ਇਹਦੇ ਵਿੱਚ ਪਰ ਤੂੰ ਮੋਟੀ ਲੱਗ ਰਹੀ ਆ।
ਅੱਛਾ, ਜਦੋਂ ਮੋਟੀ ਲੱਗ ਰਹੀ ਕਹਿੰਦੇ ਆ, ਕੈਸਾ ਮਹਿਸੂਸ ਹੁੰਦਾ ਉਸ ਵੇਲੇ?
ਹਾਂ। ਹਾਂਜੀ। ਮੈਮ, ਮੈਂ ਤਾਂ ਕਹਿ ਦੂੰਗੀ ਕੋਈ ਗੱਲ ਨਹੀਂ, ਹੁਣ ਆਪੇ ਹੀ ਹੋ ਜਾਊਂਗੀ ਮੈਂ ਪਤਲੀ ਜਦੋਂ ਹੋਣਾ ਆ, ਪਰ ਫਿਰ ਵੀ ਡਾਂਟ ਵੀ ਪੈ ਜਾਂਦੀ ਹੈ ਕਿ ਕਹਿਣ ਨਾਲ ਨਹੀਂ ਹੁੰਦਾ ਹੈਗਾ, ਉਹਦੇ ਉੱਤੇ ਮਿਹਨਤ ਵੀ ਕਰਨੀ ਪੈਂਦੀ ਹੈ।
ਹੂੰ।
ਜਦੋਂ ਇਹ ਗੱਲ ਕਰਦਾ ਹੈ ਕੋਈ, ਤੁਸੀਂ ਇਹ ਗੱਲ ਅੱਗੇ ਆਪਣੇ ਮਾਂ-ਬਾਪ ਨਾਲ ਕਰਦੇ ਹੋ, ਫਰੈਂਡਸ ਨਾਲ ਕਰਦੇ ਹੋ?
ਹਾਂਜੀ। ਹਾਂਜੀ।
ਅੱਛਾ, ਇੱਕ ਬੜੇ ਸੱਚ ਆ ਕਿ ਅੰਦਰ ਦਿਲ ਨੂੰ ਵੀ ਕਿਤੇ ਨਾ ਕਿਤੇ ਮਹਿਸੂਸ ਤੇ ਹੁੰਦਾ ਕਿ ਪਤਲੇ ਹੋਣਾ।
ਹਾਂਜੀ ਮੈਮ, ਹੁੰਦਾ ਹੈ।
ਮੈਨੂੰ ਤਾਂ ਕਈ ਵਾਰੀ ਇਹ ਲੱਗਦਾ ਕਿ ਜਿਵੇਂ ਪ੍ਰਿਯੰਕਾ ਨੇ ਗੱਲ ਕੀਤੀ ਕਿ ਜਦੋਂ ਕੋਈ ਇਸ ਤਰ੍ਹਾਂ ਕਵੇ, ਮੇਰਾ ਤੇ ਭਾਰ ਵੈਸੇ ਹੀ ਅੰਦਰ ਦੁੱਖ ਨਾਲ ਹੀ ਘਟ ਜੂਏ, 2-4 ਗ੍ਰਾਮ ਹੀ ਘਟੇ ਭਾਵੇਂ, ਵੀ ਲੈ ਮੇਰੇ ਸੂਟ ਦੀ ਤਾਰੀਫ ਕਰਨੀ ਸੀ,
ਹਾਂਜੀ।
ਹੂੰ।
ਨਾਲ ਆ ਜ਼ਰੂਰ ਕਹਿਣਾ ਸੀਗਾ ਹਾਲ ਦੀ ਘੜੀ।
ਹਾਂਜੀ ਮੈਮ।
ਤੇ ਗੱਲ ਅੱਗੇ ਤੋਰਦੇ ਆ ਪ੍ਰਿਆ ਜੀ, ਜਦੋਂ ਆਪਾਂ ਗੱਲ ਕਰਦੇ ਆ ਤੇ ਆਪਣੇ ਕਈ ਵਾਰੀ ਸਿਹਤ ਨੂੰ ਲੈ ਕੇ ਕਹੀਦਾ ਕਿ ਮੈਂ ਬੜੀ ਮੋਟੀ ਹੋ ਗਈ, ਮੈਂ ਬੜੀ ਪਤਲੀ ਹੋ ਗਈ, ਹਨਾ, ਜਾਂ ਮੈਂ ਖਾਣਾ ਘੱਟ ਕਰਤਾ।
ਹੂੰ। ਹੂੰ। ਹੂੰ।
ਤੁਹਾਡੇ ਨਾਲ ਕਦੀ ਇਸ ਤਰ੍ਹਾਂ ਕੁਝ ਵਾਪਰਿਆ?
ਮੈਨੂੰ ਜੇ ਮੈਂ ਹੁਣ ਦੀ ਉਮਰ ਵਿੱਚ ਗੱਲ ਕਰਾਂ, ਜਦੋਂ ਮੈਂ 40 ਪਾਰ ਕਰ ਚੁੱਕੀ ਹਾਂ, ਹੁਣ ਮੈਨੂੰ ਇਸੇ ਚੀਜ਼ ਲਈ ਬਹੁਤ ਕੰਪਲੀਮੈਂਟ ਮਿਲਦੇ ਆ। ਮੇਰੇ ਨਾਲ ਜਿਹੜੇ ਕੰਮ ਕਰਦੇ ਨੇ, ਉਹ ਕਹਿੰਦੇ ਨੇ ਕਿ ਪਲੀਜ਼ ਤੁਸੀਂ ਮੇਰੇ ਨਾਲ ਆਪਣਾ ਭਾਰ ਐਕਸਚੇਂਜ ਕਰਾ ਲਓ।
ਜੀ
ਤੁਸੀਂ ਜਦੋਂ ਮੈਂ ਕੁਝ ਖਾਣ ਬੈਠਦੀ ਹਾਂ, ਕਹਿੰਦੇ ਤੁਸੀਂ ਕੀ ਖਾਂਦੇ ਹੋ, ਤੁਹਾਡੀ ਡਾਈਟ ਕੀ ਹੈ ਜਿਹੜੀ ਤੁਸੀਂ ਇੰਨੇ ਫਿਟ ਰਹਿੰਦੇ ਹੋ, ਹਨਾ?
ਜੀ
ਔਰ ਸ਼ਾਇਦ ਇਹ ਲੋਕ ਜਾਂ ਇਹਨਾਂ ਦੇ ਤਰ੍ਹਾਂ ਦੇ ਹੀ ਉਹ ਲੋਕ ਸੀਗੇ ਕਿ ਜਦੋਂ ਮੈਂ ਸਕੂਲ ਜਾਂ ਟੀਨੇਜ ਵਿੱਚ ਸੀਗੀ, ਜਦੋਂ ਮੇਰੇ ਹਾਰਮੋਨਸ ਵੀ ਚੇਂਜ ਹੋ ਰਹੇ ਸੀਗੇ ਤੇ ਜਦੋਂ ਮੈਂ ਕਾਲਜ ਵਿੱਚ ਜਾਣਾ ਸ਼ੁਰੂ ਕੀਤਾ, ਤੇ ਇਹਨਾਂ ਤਰ੍ਹਾਂ ਦੇ ਹੀ ਲੋਕ ਸੀਗੇ ਜਿਹੜੇ ਕਿ ਮੈਨੂੰ ਕਹਿੰਦੇ ਸੀਗੇ ਕਿ ਬਈ ਤੂੰ ਸੁੱਕੀ ਹੱਡੀ ਲੱਗਦੀ ਹੈ, ਤੂੰ ਮਾਚਿਸ ਦੀ ਤੀਲੀ ਲੱਗਦੀ ਹੈ, ਤੂੰ ਪੈਨਸਿਲ ਲੱਗਦੀ ਹੈ, ਹਨਾ?
ਜੀ
ਇਹੋ ਜਿਹੇ ਨਾਮ ਵੀ ਰੱਖੇ ਹੁੰਦੇ ਸੀ ਔਰ ਮੇਰੇ ਪਿੱਠ ਪਿੱਛੇ ਨਹੀਂ ਕਹਿੰਦੇ ਸੀਗੇ, ਮੇਰੇ ਮੂੰਹ ਤੇ ਵੀ ਕਹਿ ਦਿੰਦੇ ਸੀ, ਚਾਹੇ ਮਜ਼ਾਕ ਮਜ਼ਾਕ ਵਿੱਚ ਕਹਿ ਦਿੰਦੇ ਸੀਗੇ।
ਜੀ, ਬਿਲਕੁਲ।
ਤੇ ਮੈਨੂੰ ਲੱਗਦਾ ਹੈ ਜੇ ਉਸ ਵਕਤ ਮੈਨੂੰ ਬਹੁਤ ਬੁਰਾ ਲੱਗਿਆ ਕਿਉਂਕਿ ਮੈਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਹੁੰਦੀ ਸੀਗੀ।
ਜੀ ਜੀ
ਕਈ ਤਰੀਕੇ ਅਪਣਾਏ ਕਿ ਭਾਰ ਵਧੇ, ਤੁਸੀਂ ਬਾਕੀਆਂ ਵਾਂਗ ਲੱਗੋ ਜਿਵੇਂ ਤੁਹਾਡੇ ਨਾਲ ਦੇ ਫਰੈਂਡਸ ਲੱਗਦੇ ਨੇ, ਹਨਾ?
ਵਧੇ, ਜੀ
ਤੁਹਾਨੂੰ ਜਦੋਂ ਜੀਨਸ ਪਾਣੀ ਪਵੇ ਤੇ ਤੁਹਾਨੂੰ ਬੈਲਟ ਬੰਨਣੀ ਹੈ ਤੇ ਬੈਲਟ ਵਿੱਚ ਤੁਹਾਨੂੰ ਐਕਸਟਰਾ ਹੋਲ ਕਰਾਉਣਾ ਪੈਂਦਾ ਸੀਗਾ ਪਿੱਛੇ ਨੂੰ ਜਾ ਕੇ, ਹਨਾ?
ਜੀ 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 ਜੀ, ਬਿਲਕੁਲ
ਕਿਉਂਕਿ ਬਾਜ਼ਾਰ ਦੀ ਜਿਹੜੀ ਬੈਲਟ ਹੈ ਉਹਦਾ ਮਾਪ ਨਹੀਂ ਆਉਂਦਾ ਸੀਗਾ। ਤੇ ਇਹੋ ਜਿਹੀਆਂ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਸੀ ਉਹ ਹੁੰਦੀਆਂ ਰਹਿੰਦੀਆਂ। ਪਰ ਮੈਂ ਇਹ ਹੁਣ ਸੋਚ ਰਹੀ ਹਾਂ, ਜਿਵੇਂ ਤੁਸੀਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੇਰੇ ਧਿਆਨ 'ਚ ਗੱਲ ਆ ਰਹੀ ਹੈ ਕਿ ਹੁਣ ਜੇ ਮੈਂ ਆਪਣੀ ਬਾਡੀ ਨੂੰ ਲੈ ਕੇ ਆਪਣੇ ਆਪ ਨੂੰ ਫਿਟ ਮੰਨਦੀ ਹਾਂ, because at the end of the day ਮੈਂ ਐਕਟਿਵ ਮਹਿਸੂਸ ਕਰ ਰਹੀ ਹਾਂ, ਤੇ ਜੇ ਮੈਂ ਮੈਚਿਓਰ ਹੋਈ ਹਾਂ ਤੇ ਉਹ ਲੋਕ ਵੀ ਮੈਚਿਓਰ ਹੋਏ ਹੈ।
ਬਿਲਕੁਲ ਜੀ।
ਹੁਣ ਉਹ ਉਸ ਪੋਜੀਸ਼ਨ ਤੇ ਪਹੁੰਚ ਗਏ ਨੇ ਕਿ ਉਹ ਮੈਨੂੰ ਇਹ ਕਹਿੰਦੇ ਨੇ ਕਿ ਮਤਲਬ ਉਹ ਐਨਵੀ ਕਰਦੇ ਨੇ ਮੇਰੇ ਨਾਲ, ਰਸ਼ਕ ਖਾਂਦੇ ਨੇ ਇਸ ਚੀਜ਼ ਤੋਂ ਕਿ ਤੇਰੇ ਬਗੈਰ ਆਪਾਂ ਫਿਟ ਕਿਵੇਂ ਹੋਣਾ।
ਕਿਵੇਂ ਫਿਟ ਹੋਣਾ।
ਜੀ
ਪਰ ਇਹ ਤੇ ਕੁਦਰਤ ਦੀ ਦੇਣ ਆ।
ਬਿਲਕੁਲ।
ਔਰ ਤੁਸੀਂ ਜਿਸ ਵੇਲੇ ਉਹ 9ਵੀਂ, 10ਵੀਂ, 11ਵੀਂ, 12ਵੀਂ ਜਾਂ ਫਿਰ ਕਾਲਜ ਦਾ ਵੇਲਾ, ਜਦੋਂ ਅਸੀਂ ਬਹੁਤ ਫੈਸ਼ਨ ਵੀ ਕਰਦੇ ਹਾਂ, ਸੋਹਣੇ ਦਿਖਣਾ ਚਾਹੁੰਦੇ ਹਾਂ, ਉਸ ਵੇਲੇ ਉਹ ਲੋਕ ਜਿਹੜੇ ਕਮੈਂਟ ਕਰਦੇ ਸੀਗੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ।
ਹੂੰ ਹੂੰ ਹੂੰ
ਅੱਛਾ, ਕਦੀ ਪ੍ਰਿਆ ਜੀ ਤੁਸੀਂ ਛੱਡਿਆ ਵੀ ਸੀ ਵੀ ਮੈਂ ਜ਼ਿਆਦਾ ਨਹੀਂ ਬੁਲਾਉਣਾ, ਇਹ ਬੰਦਾ ਮੇਰੇ ਤੇ ਕਮੈਂਟ ਜ਼ਿਆਦਾ ਕਰ ਰਿਹਾ ਹੈ, ਇਹ ਲੜਕੀ ਮੇਰੀ ਫਰੈਂਡ ਮੈਨੂੰ ਜ਼ਿਆਦਾ ਬੋਲ ਰਹੀ ਹੈ?
ਮੈਨੂੰ ਲੱਗਦਾ ਕਿ ਟੀਨੇਜ ਵਿੱਚ ਜਦੋਂ ਤੁਸੀਂ ਹੁੰਦੇ ਹੋ, ਤੁਸੀਂ ਇਸ ਜੇ ਪੀਅਰ ਗਰੁੱਪ 'ਚ ਹੁੰਦੇ ਹੋ, ਸ਼ਾਇਦ ਉਸ ਵਕਤ ਤੁਹਾਨੂੰ ਪੀਅਰ ਗਰੁੱਪ ਦੀ ਜ਼ਰੂਰਤ ਜ਼ਿਆਦਾ ਹੁੰਦੀ ਹੈ, ਦੋਸਤਾਂ ਦੀ ਜ਼ਰੂਰਤ ਜ਼ਿਆਦਾ ਹੁੰਦੀ ਹੈ। ਤੁਹਾਡੇ ਇਮੋਸ਼ਨਲ ਨੀਡਸ ਜਿਹੜੀਆਂ ਨੇ ਉਹ ਚੇਂਜ ਹੋ ਰਹੀਆਂ ਹੁੰਦੀਆਂ ਨੇ। ਤੁਹਾਡੇ ਪਰਿਵਾਰ ਤੋਂ ਬਾਅਦ ਤੁਹਾਡੀਆਂ ਬਾਹਰ ਦੇ ਜਿਹੜੇ ਰਿਸ਼ਤੇ ਨੇ ਉਹ ਜ਼ਿਆਦਾ ਤੁਹਾਨੂੰ ਅਹਿਮੀਅਤ ਜਿਹੜੀ ਹੈ ਨਾ ਉਹਨਾਂ ਦੀ ਮਹਿਸੂਸ ਹੋ ਰਹੀ ਹੁੰਦੀ ਹੈ ਤੇ ਤੁਸੀਂ ਨਹੀਂ ਛੱਡ ਸਕਦੇ। ਬਹੁਤ ਵਾਰੀ ਤੁਸੀਂ ਜ਼ਲੀਲ ਹੋਣਾ ਮਨਜ਼ੂਰ ਕਰ ਲੈਂਦੇ ਹੋ ਔਰ ਇਹ ਮੈਚੁਰਿਟੀ ਟਾਈਮ ਬਾਅਦ ਆਉਂਦੀ ਹੈ।
ਬਿਲਕੁਲ
ਔਰ ਮੈਨੂੰ ਲੱਗਦਾ ਜੇ ਉਹ ਇੰਨੇ ਵਕਫੇ ਬਾਅਦ ਮੈਚੁਰਿਟੀ ਆਉਂਦੀ ਹੈ ਨਾ ਜਿਹੜੀ, ਉਹ ਤੁਹਾਨੂੰ ਬਹੁਤ ਕੌਨਫੀਡੈਂਟ ਬਣਾ ਦਿੰਦੀ ਹੈ, ਬਹੁਤ ਜ਼ਿਆਦਾ। ਤੁਸੀਂ ਸਿਰਫ ਉਸੇ ਚੀਜ਼ ਨੂੰ ਲੈ ਕੇ ਨਹੀਂ, ਤੁਸੀਂ ਜ਼ਿੰਦਗੀ ਦੇ ਹੋਰ ਬਹੁਤ ਸਾਰੇ ਆਪਣੇ ਪਹਿਲੂਆਂ ਨੂੰ ਲੈ ਕੇ, ਤੁਸੀਂ ਆਪਣੇ ਉਹਨਾਂ ਨੂੰ ਕਮਜ਼ੋਰੀਆਂ ਕਹਿ ਸਕਦੇ ਹੋ, ਉਹਨਾਂ ਲਈ ਐਕਸੈਪਟੈਂਸ ਤੇ ਕੌਨਫੀਡੈਂਸ ਨਾਲ ਐਕਸੈਪਟ ਕਰਨਾ ਔਰ ਇਸ ਹੱਦ ਤੱਕ ਐਕਸੈਪਟ ਕਰਨਾ ਕਿ ਤੁਸੀਂ ਕਿਸੇ ਨੂੰ ਉਸ ਚੀਜ਼ ਦੀ ਜਸਟੀਫਿਕੇਸ਼ਨ ਜਾਂ ਜਵਾਬ ਦੇਣਾ ਜ਼ਰੂਰੀ ਹੀ ਨਹੀਂ ਸਮਝਦੇ।
ਬਿਲਕੁਲ
You enjoy what you are.
ਬਿਲਕੁਲ ਸਹੀ ਗੱਲ ਹੈ।
ਹਾਂ,
ਪ੍ਰਿਯੰਕਾ ਜੀ, ਜਿਵੇਂ ਮੈਡਮ ਨੇ ਦੱਸਿਆ ਕਿ 40 ਪਾਰ ਤੋਂ ਬਾਅਦ ਮੇਰੇ ਤੇ ਇਹ ਤਬਦੀਲੀ ਆ ਗਈ ਤੇ ਜਾਂ ਫਿਰ ਹੁਣ ਉਹ ਵੀ ਮੈਨੂੰ ਪੁੱਛਦੇ ਆ ਕਿ ਪਤਲਾ ਹੋਣਾ ਦੱਸ ਕਿ ਅਸੀਂ ਪਤਲੇ ਕਿਵੇਂ ਹੋਣਾ। ਪਰ ਜਿਹੜੀ ਤੁਹਾਡੀ ਉਮਰ ਆ ਕਾਲਜ ਵਾਲੀ ਤੇ ਵਧੀਆ ਪਾਉਣਾ, ਸੋਹਣਾ ਤਿਆਰ ਹੋਣਾ, ਕਦੀ ਘਰਦਿਆਂ ਨੇ ਪ੍ਰੈਸ਼ਰਾਈਜ਼ ਕੀਤਾ ਹੈ ਕਿ ਪਤਲੇ ਹੋਣਾ?
ਹਾਂਜੀ। ਹਾਂਜੀ ਮੈਮ, ਬਹੁਤ ਵਾਰ ਕੀਤਾ ਉਹਨਾਂ ਨੇ। ਮਤਲਬ ਕਿ ਰੋਜ਼ ਹੀ ਤਕਰੀਬਨ ਕਹਿੰਦੇ ਆ ਹਨਾ, ਅਗਰ ਮੈਂ ਕੋਈ ਅਗਰ ਕੱਪੜੇ ਪਾਏ ਆ ਹਨਾ, ਕੋਈ ਟੌਪ ਹੀ ਪਾਇਆ, ਉਹ ਕਹਿ ਦੂਗੇ ਆ ਨਹੀਂ ਅੱਜ ਕਾਲਜ ਪਾ ਕੇ ਜਾਣਾ, ਨਹੀਂ ਸਹੀ ਲੱਗ ਰਿਹਾ ਤੇਰੇ ਤੇ। ਜਾਂ ਕੋਈ ਅਗਰ ਮੈਂ ਮਤਲਬ ਕਿ ਆਪਣੀ ਪਸੰਦ ਦਾ ਵੀ ਕਵਾਂ, ਨਹੀਂ ਮੈਂ ਅੱਜ ਆਹੀ ਪਾਣਾ, ਉਹ ਨਹੀਂ ਪਾ ਕੇ ਜਾਣ ਦਿੰਦੇ, ਕਹੋਗੇ ਨਹੀਂ ਪਾਣਾ ਆਹ।
ਅੱਛਾ, ਕੋਈ ਐਸਾ ਵੀ ਹੈ ਕਿ ਤੁਹਾਡੀ ਰੀਝ ਰਹਿ ਗਈ ਕਿ ਮੈਂ ਇਸ ਤਰ੍ਹਾਂ ਕੱਪੜੇ ਪਾਉਣੇ ਸੀ ਪਰ ਪਾ ਹੀ ਨਹੀਂ ਸਕੇ ਕਿਉਂਕਿ ਭਾਈ ਇਹ ਤੇ ਫਿੱਟ ਹੀ ਨਹੀਂ ਆਉਣੀ, ਇਹ ਤੇ ਮੈਂ ਪਾ ਹੀ ਨਹੀਂ ਸਕਦੀ?
ਹਾਂਜੀ ਮੈਮ, ਜਿੱਦਾਂ ਕਿ ਅੱਜ ਕੱਲ੍ਹ ਟਰੈਂਡ ਆ ਵੈਸਟਰਨ ਡਰੈਸਿਸ ਦਾ ਆ, ਪਰ ਮੈਂ ਪਾਉਂਦੀ ਨਹੀਂ ਹੈਗੀ ਕਿਉਂਕਿ ਮੈਨੂੰ ਪਤਾ ਜਿਹੜਾ ਸੂਟ ਮੇਰੇ ਤੇ ਨਹੀਂ ਕਰਨਾ ਮੈਂ ਪਾਣਾ ਹੀ ਨਹੀਂ, ਕਿਉਂਕਿ ਮਤਲਬ ਘਰ ਦੇ ਪਹਿਲਾਂ ਤਾਂ ਬੋਲਦੇ ਆ ਕਿ ਨਹੀਂ ਪਾਣੇ ਹੈਗੇ ਹਨਾ, ਬਾਹਰ ਦੁਨੀਆ ਕੀ ਕਹੂਗੀ ਕਿ ਨਹੀਂ ਆ ਨਹੀਂ ਜੱਚ ਰਿਹਾ, ਉਹਨਾਂ ਨੇ ਮਤਲਬ ਇੱਕ ਤਰ੍ਹਾਂ ਦੀ ਕਹਿ ਦੋ ਬੇਇੱਜ਼ਤੀ ਕਰਨੀ ਹੁੰਦੀ ਆ।
ਬਿਲਕੁਲ। ਅੱਛਾ, ਇਸ ਤਰ੍ਹਾਂ ਹੁੰਦਾ ਕਿ ਜਿਵੇਂ ਤੁਸੀਂ ਆਪਣੀ ਗੱਲ ਕੀਤੀ ਤੇ ਮੈਨੂੰ ਵੀ ਲੱਗਾ ਕਿ ਗੱਲ ਕਰਨੀ ਚਾਹੀਦੀ ਹੈ। ਮੈਨੂੰ ਹਮੇਸ਼ਾ ਇਹ ਲੱਗਦਾ ਸੀਗਾ ਕਿ ਮੇਰੇ ਨਾ ਵਾਲ ਬੜੇ ਛੋਟੇ ਆ ਤੇ ਕਿਹਾ ਵੀ ਜਾਂਦਾ ਹੁੰਦਾ ਸੀਗਾ ਕਿ ਪਰਿਵਾਰ 'ਚ ਸਾਰਿਆਂ ਦੇ ਵਾਲ ਲੰਬੇ ਆ ਤੇ ਤੇਰੇ ਵਾਲ ਬੜੇ ਛੋਟੇ ਆ।
ਹੂੰ ਹੂੰ
ਔਰ ਉਹ ਚੀਜ਼ ਉਦੋਂ ਲੱਗਦਾ ਸੀ, ਆਪਣੀ ਦਿਲੀ ਖੁਆਇਸ਼ ਹੁੰਦੀ ਸੀ ਕਿ ਕਾਸ਼ ਵਾਲ ਬਹੁਤ ਲੰਬੇ ਹੁੰਦੇ।
ਹੂੰ
ਤੇ ਉਹ ਅੱਜ ਵੀ ਹੈ ਕਿ ਵਾਲ ਬਹੁਤ ਲੰਬੇ ਹੁੰਦੇ, ਗੁੱਤ ਬੜੀ ਲੰਬੀ ਹੁੰਦੀ, ਪਰ ਉਹ ਨਾ ਤੇ ਹੋਈ ਤੇ ਫਿਰ ਆਪ ਹੀ ਉਸ ਤਰ੍ਹਾਂ ਦੇ ਫੈਸ਼ਨ ਕਰਨੇ ਸ਼ੁਰੂ ਕਰਤੇ ਕਿ ਉਹ ਕਿਤੇ ਨਾ ਕਿਤੇ ਖਤਮ ਹੋ ਗਿਆ।
ਹਾਂਜੀ।
ਮਤਲਬ ਉਹ ਗੱਲ ਤੁਹਾਡੀ ਆਉਂਦੀ ਹੈ ਪ੍ਰਿਆ ਜੀ, ਉਮਰ ਦੇ ਨਾਲ ਤੁਸੀਂ ਹੋਰ ਇੰਨੀ ਥਾਂ ਤੇ ਉਲਝ ਜਾਂਦੇ ਹੋ, ਆਪਣੇ ਕੰਮਾਂ ਕਾਰਾਂ 'ਚ ਪੈ ਜਾਂਦੇ ਹੋ ਕਿ ਤੁਸੀਂ ਉਸ ਪਾਸਿਓਂ ਉਹ ਖਤਮ ਜਿਹਾ ਹੀ ਹੋ ਜਾਂਦਾ।
ਹੂੰ ਹੂੰ
ਹੁਣ ਰਹਿ ਜਾਂਦਾ ਤੇ ਕਿਤੇ ਜ਼ਿਕਰ ਹੀ ਰਹਿ ਜਾਂਦਾ ਹੋਊਗਾ ਮਾੜਾ ਮੋਟਾ, ਜਦੋਂ ਛੋਟੀ ਸੀ, ਅੱਛਾ ਇਹਦੇ ਵਾਲ ਇਸ ਤਰ੍ਹਾਂ ਸੀਗੇ, ਆਹ ਸੀ, ਇਹ ਬੜੀ ਪਤਲੀ ਸੀਗੀ, ਇਸ ਤਰ੍ਹਾਂ ਕਹਿ ਦੇਣਾ ਹਨਾ।
ਹਾਂਜੀ। ਹਾਂਜੀ।
ਤੇ ਕਦੀ ਇਸ ਤਰ੍ਹਾਂ ਹੋਇਆ ਕਿ ਇਹ ਕਿਹਾ ਜਾਏ ਕਿ ਉਹਨੂੰ ਦੇਖ ਤੇਰੇ ਨਾਲ ਦੀ ਹੈ, ਵੀ ਪਰਿਵਾਰ 'ਚ ਕੰਪੈਰੀਜ਼ਨ ਕੀਤਾ ਹੋਵੇ?
ਹਾਂਜੀ ਮੈਮ। ਹਾਂਜੀ ਮੈਮ, ਕੀਤਾ। ਮਤਲਬ ਮੇਰੇ ਵੱਡੇ ਭਾਜੀ ਆ, ਉਹ ਬਹੁਤ ਪਤਲੇ ਆ, ਅਸੀਂ ਸਾਰੇ ਮਤਲਬ ਕਿ ਵੈਸੇ ਮੋਟੇ ਹੀ ਆ ਘਰ ਦੇ ਵਿੱਚ। ਮੈਨੂੰ ਮੰਮਾ ਕਹੋਗੇ ਨਾ ਕਿ ਦੇਖ ਉਹ ਪਤਲਾ, ਮੈਂ ਕਹੂੰਗੀ ਨਹੀਂ ਉਹ ਦੂਜੇ ਭਾਜੀ ਵੀ ਤਾਂ ਹੈ। ਉਹ ਕਹੋਗੇ ਤੂੰ ਉਹਨੂੰ ਨਾ ਦੇਖ ਜਿਹੜਾ ਮੋਟਾ, ਮੈਂ ਜਿਹਦੀ ਐਗਜ਼ਾਮਪਲ ਸੈੱਟ ਕਰਦੀ ਹਾਂ ਤੂੰ ਉਹਨੂੰ ਦੇਖ ਕਿ ਉਹਦੇ ਵਾਂਗੂ ਤੂੰ ਬਣ, ਕਿ ਉਹ ਫਿੱਟ ਆ ਜਾਂ ਕਿੱਦਾਂ, ਤੂੰ ਵੀ ਉੱਦਾਂ ਹੀ ਰਹਿ।
ਪ੍ਰਿਆ ਜੀ, ਤੁਸੀਂ ਗੱਲ ਕੀਤੀ ਸੀਗੀ ਨਾ, ਤੁਸੀਂ ਕਿਹਾ ਕਿ ਬਹੁਤ ਆਪਾਂ ਹੀਲੇ ਵਸੀਲੇ ਕਰਦੇ ਹਾਂ, ਢੰਗ ਅਪਣਾਉਂਦੇ ਹਾਂ ਤੇ ਬੈਲਟ ਦਾ ਜ਼ਿਕਰ ਕੀਤਾ।
ਹੂੰ ਹੂੰ
ਕਦੀ ਇਸ ਤਰ੍ਹਾਂ ਵੀ ਹੋਇਆ ਸੀ ਕਿ ਆਪਣੀ ਡਾਈਟ ਚੇਂਜ ਕੀਤੀ ਹੋਵੇ, ਆਹ ਨਹੀਂ ਆਹ ਖਾਣਾ ਹੈ, ਜ਼ਿਆਦਾ ਖਾਣਾ ਹੈ ਤੇ ਮੋਟੇ ਹੋ ਜਾਵਾਂਗੇ?
ਬਿਲਕੁਲ। ਔਰ ਉਸ ਜ਼ਮਾਨੇ ਦੇ ਵਿੱਚ ਤੁਸੀਂ ਦੇਖੋ ਕਿ ਸੋਸ਼ਲ ਮੀਡੀਆ ਜਾਂ ਇੰਟਰਨੈਟ ਨਹੀਂ ਸੀਗਾ। ਹੁਣ ਤਾਂ ਡਾਕਟਰ ਗੂਗਲ ਸਭ ਦੱਸ ਦਿੰਦਾ ਨਾ, ਤੁਹਾਡਾ ਡਾਈਟ ਚਾਰਟ ਵੀ ਬਣਾ ਕੇ ਦੇ
ਬਿਲਕੁਲ। ਬਿਲਕੁਲ
ਹਾਂਜੀ।
ਦਿੰਦਾ।
ਜੀ।
ਮੈਨੂੰ ਯਾਦ ਨਹੀਂ ਹੈ ਪਰ ਕਿਵੇਂ ਪਤਾ ਕੀਤਾ ਹੋਣਾ, ਪਰ ਇਹ ਜ਼ਰੂਰ ਪਤਾ ਕੀਤਾ ਸੀ, ਕਈ ਵਾਰੀ ਆਸ-ਪਾਸ ਦੇ ਬੱਚੇ ਹੀ ਜਿਹੜੇ ਤੁਹਾਡੇ ਹੁੰਦੇ ਨੇ, ਉਹ ਗਲਤ ਤਰੀਕੇ ਵੀ ਦੱਸ ਦਿੰਦੇ ਨੇ ਕਿ ਵੀ ਤੂੰ ਨਾ ਮੈਗੀ ਖਾ, ਉਹ 'ਚ ਮੈਦਾ ਹੁੰਦਾ, ਮੈਦਾ ਖਾਣ ਨਾਲ ਬੰਦਾ ਮੋਟਾ ਹੋ ਜਾਂਦਾ
ਅੱਛਾ ਅੱਛਾ।
ਆਲੂ ਖਾਣ ਨਾਲ।
ਹਨਾ। ਆਲੂ ਖਾਓ ਤੁਸੀਂ, ਤੇ ਤੁਸੀਂ ਚਲੋ ਮੈਂ ਉਹ ਚੀਜ਼ਾਂ ਨਹੀਂ ਜਿਹੜੀਆਂ ਅਸੀਂ ਖਾਧੀਆਂ, ਕਿਉਂਕਿ ਘਰ ਦੇ ਵਿੱਚ ਉਸ ਤਰ੍ਹਾਂ ਦੀਆਂ ਚੀਜ਼ਾਂ ਆਉਣੀਆਂ ਅਲਾਊਡ ਹੀ ਨਹੀਂ ਸੀਗਾ। ਹਾਂ, ਪਨੀਰ, ਦੁੱਧ ਜਾਂ ਦੁੱਧ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨਾ ਬਨਾਨਾ ਸ਼ੇਕ, ਉਹ ਚੀਜ਼ਾਂ ਟਰਾਈ ਜ਼ਰੂਰ ਕੀਤੀਆਂ। ਤੇ ਸਿਮਰਨ ਜੀ, ਹੁਣੇ ਤੁਸੀਂ ਜਿਵੇਂ ਜ਼ਿਕਰ ਕੀਤਾ ਨਾ ਕਿ ਇਹਨਾਂ ਸਾਰੀਆਂ ਪੁਰਾਣੀਆਂ ਗੱਲਾਂ ਦਾ ਜ਼ਿਕਰ ਰਹਿ ਜਾਂਦਾ ਬਸ, ਮੈਨੂੰ ਲੱਗਦਾ ਜ਼ਿਕਰ ਨਹੀਂ ਰਹਿ ਜਾਂਦਾ, ਮੈਨੂੰ ਲੱਗਦਾ ਕਿ ਅਫਸੋਸ ਰਹਿ ਜਾਂਦਾ ਕਿ ਉਹ ਪਲ ਜਿਹੜੇ ਸੀ ਨਾ, ਉਹ ਜੀਏ ਜਾ ਸਕਦੇ ਸੀਗੇ, ਉਹਨਾਂ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਆਪਾਂ ਕਰ ਸਕਦੇ ਸੀਗੇ, ਪਰ ਉਦੋਂ ਅਸੀਂ ਕਿਸੇ ਹੋਰ ਹੀ ਚੱਕਰ ਦੇ ਵਿੱਚ ਸੀਗੇ ਜਾਂ ਹੋਰ ਹੀ ਪ੍ਰੈਸ਼ਰ ਦੇ ਵਿੱਚ ਸੀ ਜਿਹੜੇ ਕੀਤੇ ਨਹੀਂ, ਤੇ ਹੁਣ ਉਹ ਸਮਾਂ ਨਿਕਲ ਗਿਆ।
ਇਹ ਸਾਡਾ ਇੱਕ ਕਹਿ ਲਓ ਕਿ ਇਹ ਜ਼ਿਕਰ ਸੀਗਾ, ਇਹ ਫਿਕਰ ਬਣ ਗਿਆ, ਇਹ ਫਿਕਰ ਸੀਗਾ ਉਸ ਵੇਲੇ ਦਾ।
ਹੂੰ
ਪਰ ਮੈਂ ਫਿਰ ਇੱਥੇ ਹੀ ਆ ਜਾਵਾਂਗੀ ਕਿ ਜਿਹੜੀ ਕੁਦਰਤ ਦੀ ਦੇਣ ਆ,
ਹੂੰ
ਉਹ ਕੁਦਰਤ ਦੀ ਦੇਣ ਆ।
ਹੂੰ
ਜਦੋਂ ਮੈਂ ਉਸ ਦੇ ਨਾਲ ਕੋਈ ਵੀ ਵੱਧ ਘੱਟ ਗੱਲ ਕਰੂੰਗੀ, ਛੇੜਖਾਨੀ ਕਰੂੰਗੀ, ਉਹਦੇ ਬਹੁਤ ਸਾਰੇ ਸਾਈਡ ਇਫੈਕਟ ਹੋਣਗੇ।
ਹੂੰ ਹੂੰ
ਜਦੋਂ ਸਾਈਡ ਇਫੈਕਟ ਹੋਣਗੇ, ਹੋ ਸਕਦਾ ਹੈ ਜਿਵੇਂ ਮੈਂ ਕਹਿੰਦੀ ਵੀ ਮੇਰੇ ਬਾਲ ਲੰਬੇ ਹੋਣ, ਹੋ ਸਕਦਾ ਕਿ ਮੈਂ ਕੁਛ ਐਸਾ ਔਰ ਪੁਰ ਕਰਦੀ ਤੇ ਮੁੜ ਕੇ ਡਾਕਟਰ ਕਹਿੰਦਾ ਭਾਈ ਹੁਣ ਇਹ ਤਾਂ ਦੇਖੋ ਇਹ ਵੀ ਨਹੀਂ ਹੋਣੇ ਚਾਹੀਦੇ, ਤੇ ਲੇਪ ਲਾ ਲਓ ਸਿਰ ਤੇ।
ਹੂੰ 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 ਬਿਲਕੁਲ। ਹੂੰ
ਤੇ ਕਿਤੇ ਨਾ ਕਿਤੇ ਤੇ ਸਾਨੂੰ ਆਪਣੇ ਆਪ ਦੇ ਨਾਲ ਸਮਝੌਤਾ ਕਰਨਾ ਹੀ ਪੈਂਦਾ।
ਹੂੰ
ਜਾਂ ਫਿਰ ਮੇਰਾ ਖਿਆਲ ਇਹ ਤੇ ਬੜੀ ਵੱਡੀ ਉਮਰ 'ਚ ਜਾ ਕੇ ਸਮਝ ਆਉਂਦਾ ਹੈ, ਕਭੀ ਕਿਸੀ ਕੋ ਮੁਕੰਮਲ ਜਹਾਂ ਨਹੀਂ ਮਿਲਤਾ।
ਹੂੰ ਹੂੰ
ਪਰ ਜੇ ਤੁਸੀਂ ਆਪਣੇ ਪਲੱਸ ਪੁਆਇੰਟ ਗਿਣਨੇ ਸ਼ੁਰੂ ਕਰ ਲਓ ਆਪਣੇ ਆਪ ਦੇ ਵਿੱਚ ਹੀ, ਤੇ ਮੈਨੂੰ ਲੱਗਦਾ ਤੇ ਫਿਰ ਤੁਹਾਨੂੰ ਲੱਗਦਾ ਕਿ ਨਹੀਂ, ਰੱਬ ਨੇ ਤੁਹਾਡੇ ਤੇ ਬਹੁਤ ਮਿਹਰ ਕੀਤੀ ਹੈ।
ਹੂੰ ਬਿਲਕੁਲ।
ਤੁਸੀਂ ਤੁਰੇ ਫਿਰਦੇ ਹੋ, ਤੁਸੀਂ ਸੋਹਣਾ ਹੱਸ ਲੈਂਦੇ ਹੋ, ਤੁਸੀਂ ਕੰਮਕਾਰ ਕਰ ਲੈਂਦੇ ਹੋ, ਸਿਹਤ ਤੁਹਾਡੀ ਠੀਕ ਆ, ਤੇ ਮੈਨੂੰ ਲੱਗਦਾ ਤੁਸੀਂ ਰੱਬ ਦੇ ਬਹੁਤ
ਹੂੰ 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 ਹੂੰ
ਹਾਂਜੀ।
ਸ਼ੁਕਰਗੁਜ਼ਾਰ ਹੁੰਦੇ ਹੋ।
ਹੂੰ
ਜਿਵੇਂ ਤੁਸੀਂ ਗੱਲ ਕੀਤੀ ਪ੍ਰਿਯੰਕਾ ਨੇ ਕਿ ਮੈਨੂੰ ਕਿਹਾ ਤੇ ਜਾਂਦਾ, ਕਦੀ ਆਪ ਕਦੀ ਕੀਤਾ ਵੀ ਆ ਜਿਮ ਜੁਆਇਨ ਕਰ ਲਓ ਤੇ ਇੰਨਾ ਭਾਰ ਘਟ ਜਾਂਦਾ? ਕਿਉਂਕਿ ਮੈਡਮ ਨੇ ਗੂਗਲ ਬਾਬਾ ਦੀ ਜਿਹੜੀ ਗੱਲ ਕੀਤੀ ਹੈ ਤੇ YouTube ਤੇ ਬਿਲਕੁਲ ਆਪਣੇ ਆਪ 'ਚ ਇੱਕ ਪੂਰਾ ਕੰਪਲੀਟ
ਹਾਂਜੀ।
ਹੂੰ
ਹਾਂਜੀ।
ਡਾਕਟਰ ਆ, ਜਿਹਦਾ ਉਹ ਲਿਖਦੇ ਨਹੀਂ ਵੀ ਇਸ ਡਾਕਟਰ ਤੋਂ ਬਚੋ।
ਹੂੰ
ਮੈਂ ਆਪਣੇ ਮਤਲਬ ਘਰ ਕਹਿੰਦੀ ਕਿ ਮੈਨੂੰ ਜਿੰਮ ਜੁਆਇਨ ਕਰਵਾ ਦਿਓ, ਉਹ ਕਹੋਗੇ ਪਹਿਲਾਂ ਤੂੰ ਘਰ ਟਰਾਈ ਕਰ ਜਿੰਮ, ਘਰ ਸਾਰਾ ਸਮਾਨ ਲੈ ਕੇ ਆ, ਤੂੰ ਘਰ ਐਕਸਰਸਾਈਜ਼ ਕਰ, ਯੋਗਾ ਕਰ, ਪਹਿਲਾਂ ਇੱਕ ਮੰਥ ਕਰਕੇ ਦੇਖ, ਜੇ ਤੈਨੂੰ ਲੱਗਦਾ ਨਾ ਕਿ ਤੇਰੇ ਕੋਲ ਨਹੀਂ ਹੁੰਦਾ ਫਿਰ ਅਸੀਂ ਤੈਨੂੰ ਜਿੰਮ ਲਗਾ ਦਾਂਗੇ, ਬਟ ਪਹਿਲਾਂ ਆਪਣੀ ਬੋਡੀ ਯੂਜ਼ ਟੂ ਕਰ ਕਿ ਤੂੰ ਐਕਸਰਸਾਈਜ਼ ਕਰ ਸਕਦੀ ਆ, ਪਹਿਲਾਂ ਆਪਣਾ ਮਾਈਂਡ ਸੈਟ ਬਣਾ ਲਾ ਕਿ ਤੂੰ ਐਕਸਰਸਾਈਜ਼ ਕਰ।
ਹੂੰ
ਤੂੰ ਇੱਕ ਦਿਨ ਕਰੂੰਗੀ ਐਕਸਰਸਾਈਜ਼, 2 ਦਿਨ ਤੂੰ ਕਹਿਣਾ ਕਿ ਮੈਨੂੰ ਫਰਕ ਤਾਂ ਪੈਂਦਾ ਨਹੀਂ, ਮੈਂ ਨਹੀਂ ਕਰਨੀ, ਫਿਰ ਜਿੰਮ ਜਾ ਕੇ ਕੀ ਹੋ ਜਾਣਾ।
ਬਿਲਕੁਲ ਬਿਲਕੁਲ ਸਹੀ ਗੱਲ ਆਖੀ। ਪਰ ਕਿਤੇ ਇਹ ਵੀ ਹੋਇਆ ਪ੍ਰਿਯੰਕਾ ਕਿ ਤੁਸੀਂ ਆਪ ਰੋਟੀ ਘਟਾਤੀ, ਤੁਸੀਂ ਥੋੜੀ ਐਕਸਰਸਾਈਜ਼ ਸ਼ੁਰੂ ਕੀਤੀ ਹੈ?
ਹਾਂਜੀ ਮੈਮ, ਬਿਲਕੁਲ। ਹਾਂਜੀ ਮੈਮ, ਕਿਤੇ ਮਤਲਬ ਕਿ ਮੈਂ ਐਕਸਰਸਾਈਜ਼ ਤਾਂ ਕਦੀ ਕਿਤੇ ਮੈਂ ਸਕਿਪ ਕਰ ਦਿੰਦੀ ਹਾਂ, ਮੈਂ ਨਹੀਂ ਕਰਦੀ ਹੈ ਨਾ, ਮੈਂ ਮਹੀਨਾ ਕਰ ਲੂੰਗੀ, ਮੈਂ ਕਹਿਣਾ ਫਰਕ ਨਹੀਂ ਪੈਂਦਾ, ਮੈਂ ਨਹੀਂ ਕਰਨੀ, ਪਰ ਮੈਂ ਆਪਣੀ ਡਾਈਟ ਛੱਡ ਦਿੰਦੀ ਹਾਂ। ਮੈਂ ਕਈ ਵਾਰ ਤਾਂ ਪੂਰਾ ਦਿਨ ਖਾਂਦੀ ਵੀ ਨਹੀਂ ਰੋਟੀ, ਉਹ ਫਿਰ ਬੋਲਦੇ ਆ ਘਰਦੇ ਕਿ ਰੋਟੀ ਖਾਣ ਛੱਡਣ ਨਾਲ ਕੁਛ ਨਹੀਂ ਹੋਣਾ ਹੈਗਾ, ਕਿ ਆਪਣਾ ਜਿਹੜਾ ਬਾਹਰ ਦਾ ਜੰਕ ਫੂਡ ਆ ਉਹ ਛੱਡੋ।
ਹੂੰ
ਅੱਛਾ, ਤੁਸੀਂ ਇਹ ਗੂਗਲ ਬਾਬਾ ਤੋਂ ਕਦੀ ਲਈ ਸਲਾਹ?
ਹਾਂਜੀ ਮੈਮ, ਐਕਸਰਸਾਈਜ਼ ਵਗੈਰਾ ਦੀ ਟਿਪਸ ਉਹ ਜ਼ਰੂਰ ਦੇਖੇ।
ਉੱਥੋਂ ਲੈ ਲੈਂਦੇ ਹੋ ਤੁਸੀਂ।
ਹਾਂਜੀ।
ਤੇ ਅਕਸਰ ਕਰਦੇ ਆ ਮੋਬਾਈਲ ਦੇ ਵਿੱਚ, ਲਓ ਜੀ ਅਸੀਂ ਆਪਣੇ ਫੁੱਟ ਸਟੈਪਸ ਨੋਟ ਕਰ ਲਏ ਆ ਤੇ ਅਸੀਂ ਹੁਣ ਇੰਨਾ ਤੁਰ ਲਿਆ, ਇੰਨਾ ਤੁਰ ਲਿਆ।
ਹਾਂਜੀ ਹਾਂਜੀ ਮੈਮ, ਉਹਦੇ ਨਾਲ ਨਹੀਂ ਕੁਝ ਵੀ ਹੁੰਦਾ ਹੈਗਾ। ਮਤਲਬ ਕਿ ਅੱਜ ਕੱਲ੍ਹ ਤਾਂ ਐਪਸ ਵੀ ਹੈਗੀਆਂ ਐਕਸਰਸਾਈਜ਼ ਵਾਲੀਆਂ, ਕਿ ਆਪਾਂ ਉਹ ਦੱਸਦੇ ਆ ਕਿ ਆਹ ਵਾਲੀ ਐਕਸਰਸਾਈਜ਼ ਇੰਨੇ ਮਿੰਟ ਕਰੋ, ਇੰਨੇ ਸੈੱਟ ਕਰੋ, ਤਾਂ ਅਸੀਂ ਉਹਨਾਂ ਨੂੰ ਦੇਖ ਕੇ ਵੀ ਮਤਲਬ ਐਕਸਰਸਾਈਜ਼ ਕਰ ਸਕਦੇ ਹਾਂ।
ਅੱਛਾ, ਸਭ ਤੋਂ ਜ਼ਿਆਦਾ ਦੁੱਖ ਕਦੋਂ ਹੁੰਦਾ? ਕੌਣ ਆਖੇ ਕਿ ਇਹ ਇੱਕ ਨੁਕਸ ਕੱਢੇ ਤੁਹਾਡਾ, ਤੇ ਸਭ ਤੋਂ ਵਧੇਰੇ ਦੁੱਖ ਕਿਹਦੇ ਕਹਿਣ ਨਾਲ ਹੁੰਦਾ? ਉਹ ਕਿਹੜਾ ਰਿਸ਼ਤਾ ਹੈ ਜਿਹੜਾ ਕਿ ਦੁੱਖ ਦੇ ਜਾਂਦਾ?
ਮੈਮ, ਜਿਹੜਾ ਆਪਣਾ ਹੋਵੇ ਉਹ ਕਹਿ ਦੇਵੇ ਅਗਰ ਕੋਈ ਫਿਰ।
ਕੋਈ ਆਪਣਾ ਪਰਿਵਾਰ ਚੋਂ ਕੋਈ ਕਹਿ ਦੇਵੇ ਤੇ ਦੁੱਖ ਲੱਗਦਾ ਇਸ ਗੱਲ ਦਾ।
ਹਾਂਜੀ। ਹਾਂਜੀ।
ਅੱਛਾ, ਫਰੈਂਡਸ ਵਗੈਰਾ ਛੇੜਦੀਆਂ?
ਉਹ ਨਹੀਂ, ਇੰਨਾ ਨਹੀਂ, ਅਗਰ ਉਹ ਉਹਨਾਂ ਨੂੰ ਤਾਂ ਮੈਂ ਖੁਦ ਕਹੂੰਗੀ, ਅਗਰ ਕੋਈ ਫੋਟੋ ਖਿੱਚਾਂਗੇ ਨਾ, ਜੇ ਮੈਂ ਕਹੂੰਗੀ ਮੇਰਾ ਢਿੱਡ ਤਾਂ ਨੀ ਦਿਖਦਾ ਕਿ ਮੈਂ ਮੋਟੀ ਤਾਂ ਨਹੀਂ ਲੱਗਦੀ, ਜੇ ਲੱਗਦੀ ਹਾਂ ਡਿਲੀਟ ਕਰ ਦੋ, ਮੈਂ ਨਹੀਂ ਰੱਖਣੀ ਹੈਗੀ।
ਫੋਟੋ ਹੀ ਨਹੀਂ ਰੱਖਣੀ।
ਹਾਂ।
ਅੱਛਾ ਪ੍ਰਿਆ ਮੈਮ, ਜਿਵੇਂ ਇਹ ਆਪਾਂ ਮੋਟਾਪੇ ਵੱਲ ਚੱਲੀਏ, ਹੁਣ ਆਪਾਂ ਇਹ ਗੱਲ ਕੀਤੀ ਤੇ ਆਪਾਂ ਪਤਲੇਪਨ ਤੇ ਚੱਲੀਏ ਕਿ ਮੈਂ ਮੋਟੀ ਨਾ ਲੱਗਾ ਇਸ ਕਰਕੇ ਮੇਰੀ ਫੋਟੋ ਸੋਹਣੀ ਆਏ। ਹੁਣ ਤੇ ਆਪਣਾ ਬੜਾ ਵਧੀਆ ਹੈ, ਫੋਟੋ ਹੀ ਬੜੀ ਵਧੀਆ ਆਉਂਦੀ ਹੈ, ਸਾਨੂੰ ਤੇ ਇੱਧਰ ਉੱਧਰ ਨੂੰ ਹੋਣਾ ਹੀ ਨਹੀਂ ਪੈਂਦਾ। ਤੇ ਉਸ ਵੇਲੇ ਲੱਗਦਾ ਹੁੰਦਾ ਸੀ ਜਦੋਂ ਫੋਟੋ ਖਿੱਚਣੀ ਹੈ ਭਾਈ ਕਿਸ ਤਰ੍ਹਾਂ ਖਿੱਚੀ ਜਾਵੇ?
ਨਹੀਂ, ਤਦ ਮੈਨੂੰ ਲੱਗਦਾ ਅੱਜ ਦੇ ਬੱਚੇ ਬਹੁਤ ਅਵੇਅਰ ਹੈ, ਬਹੁਤ ਉਹਨਾਂ ਨੂੰ ਚੀਜ਼ਾਂ ਦਾ ਪਤਾ ਹੈ ਔਰ ਅਸੀਂ ਰੱਬ ਦੇ ਵਿਆਹ ਹੀ ਆਏ ਹੋਏ ਸੀਗੇ ਸ਼ਾਇਦ ਉਸ ਵੇਲੇ, ਸਾਨੂੰ ਨਹੀਂ ਪਤਾ ਲੱਗਦਾ ਸੀ।
ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਇਹ ਜਿੰਨੀ ਕੁ ਹਲਚਲ ਆ ਮੋਬਾਈਲ ਨੇ, ਸਮਾਰਟਫੋਨ ਨੇ ਮਚਾ ਦਿੱਤੀ ਹੈ, ਡਿਜੀਟਲ ਏਜ ਨੇ, ਸਾਡੇ ਟਾਈਮ ਤੇ ਨਹੀਂ ਸੀ ਤੇ ਅਸੀਂ
ਹਾਂਜੀ। ਹਾਂਜੀ।
ਨਹੀਂ ਸੀ, ਥੋੜੇ ਸਲੋ ਸੀ।
ਸਲੋ ਸੀਗੇ ਇਹਨਾਂ ਚੀਜ਼ਾਂ ਨੂੰ ਲੈ ਕੇ। ਸਾਡਾ ਕਾਫੀ, ਮੈਨੂੰ ਜੇ ਇਸ ਉਮਰ 'ਚ ਅਸੀਂ ਆਏ ਹੁੰਦੇ ਤੇ ਮੇਰਾ ਖਿਆਲ ਸਾਨੂੰ ਬਹੁਤ, ਮੈਨੂੰ ਤਾਂ ਬਹੁਤ ਦੁੱਖ ਲੱਗਣਾ ਸੀਗਾ।
ਬਹੁਤ ਫਰਕ ਪੈਂਦਾ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਨਹੀਂ ਕਿ ਕੋਈ ਸਾਡੇ ਤੇ ਕਮੈਂਟ ਕਰ ਰਿਹਾ, ਕਿਉਂਕਿ ਅਸੀਂ ਬਿਊਟੀ ਦੇ, ਰੰਗ ਦੇ, ਬਾਡੀ ਦੀ ਸ਼ੇਪ ਦੇ, ਹਨਾ, ਫੀਚਰਸ ਦੇ, ਹਰ ਕਿਸੇ ਦੇ ਖੂਬਸੂਰਤੀ ਦੇ ਪੈਮਾਨੇ ਤੈਅ ਕਰਕੇ ਸਕਰੀਨ ਤੇ ਪਾ ਦਿੱਤੇ ਹੈ ਔਰ ਉਹ
ਹਾਂਜੀ।
ਬਿਲਕੁਲ ਬਿਲਕੁਲ
ਸਾਡਾ ਰੈਫਰੈਂਸ ਪੁਆਇੰਟ ਹੈ। ਅਸੀਂ ਹੁਣ ਸ਼ੀਸ਼ਾ ਨਹੀਂ ਦੇਖਦੇ, ਅਸੀਂ ਉਸ ਫੋਟੋ ਨੂੰ ਦੇਖਦੇ ਹਾਂ ਤੇ ਉਹ ਕੰਪੈਰੀਜ਼ਨ ਆਪਣੇ ਆਪ ਹੀ ਹੋ ਜਾਂਦਾ। ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਕੰਪੈਰੀਜ਼ਨ ਕਰ ਰਹੇ ਹਾਂ, ਪਰ ਜਦੋਂ ਅਸੀਂ ਉਹਨਾਂ ਲੀਕਾਂ ਤੇ ਤੁਰ ਕੇ ਉਸ ਤਰ੍ਹਾਂ ਤਿਆਰ ਹੋਣ ਲੱਗ ਜਾਂਦੇ ਹਾਂ, ਉਹ ਮੈਨੂੰ ਲੱਗਦਾ ਅਸੀਂ ਅਨਕੌਂਸ਼ੀਅਸਲੀ ਬੱਚੇ ਵੀ ਕਰ ਰਹੇ ਹੁੰਦੇ ਆ।
ਹਾਂਜੀ। ਹਾਂਜੀ।
ਬਿਲਕੁਲ। ਔਰ ਅਕਸਰ ਤੁਸੀਂ ਵੇਖਿਆ ਹੋਏਗਾ ਕਿ ਡਾਕਟਰ ਪ੍ਰਿਆ, ਜਦੋਂ ਆਪਾਂ ਕਿਸੇ ਸਟੋਰ ਤੇ ਜਾਂਦੇ ਆ ਨਾ ਕੱਪੜੇ ਲੈਣ, ਮੈਨੂੰ ਇੱਕ ਬੜਾ ਗਿਲਾ ਰਹਿੰਦਾ ਕਿ ਛੋਟੇ ਬੱਚਿਆਂ ਦੇ ਬੱਚੇ ਦੇ ਕੱਪੜੇ ਲੈਣੇ ਆ ਤੇ ਮੇਲ ਬੱਚੇ ਦੇ, ਲੜਕੇ ਦੇ ਕੱਪੜਿਆਂ 'ਚ ਕੋਈ ਵੈਰਾਈਟੀ ਨਹੀਂ ਹੈ ਤੇ ਲੜਕੀ ਦੇ ਕੱਪੜੇ ਜੰਮਦੀ ਦੇ ਹੀ ਸਿਰਫ ਸਾਈਜ਼ ਛੋਟਾ, ਨਹੀਂ ਤੇ ਜੋ ਟੀਨੇਜਰਸ ਜਾਂ ਵੱਡੀਆਂ ਲੜਕੀਆਂ ਪਾਉਂਦੀਆਂ ਨੇ ਜਵਾਨੀ ਵੇਲੇ, ਸਾਰੇ ਉਹੀ ਕੱਪੜੇ ਆ
ਪਾਉਂਦੀਆਂ ਨੇ।
ਹਾਂਜੀ।
ਔਰ ਉਹੀ ਫੈਸ਼ਨ ਆ। ਤੇ ਮੈਨੂੰ ਕਈ ਵਾਰੀ ਇੰਝ ਲੱਗਦਾ ਹੁੰਦਾ ਕਿ ਸ਼ਾਇਦ ਆ ਸੋਸ਼ਲ ਮੀਡੀਆ ਜਾਂ ਫਿਰ ਸਾਡੇ ਸੀਰੀਅਲਸ ਜਾਂ ਫਿਰ ਜਿਹੜੇ ਕੰਪੀਟੀਸ਼ਨਸ ਇੰਨੇ ਆ ਗਏ ਆ, ਸਿੰਗਿੰਗ ਦੇ, ਡਾਂਸਸ ਦੇ, ਡਾਂਸ ਸ਼ੋਅ, ਉਹਨਾਂ ਤੋਂ ਵੇਖ ਕੇ ਹਰ ਕੋਈ ਆਪਣੀ ਬੱਚੀ ਨੂੰ ਇੱਕ ਪੂਰਾ ਪੈਕੇਜ ਵਾਂਗੂ ਹੀ ਤਿਆਰ ਕਰਦਾ।
ਬਿਲਕੁਲ। ਹਾਂ, ਉਹ ਜੰਮਦੇ ਹੀ ਅਸੀਂ ਉਹਦੀ ਆਬਜੈਕਟੀਫਿਕੇਸ਼ਨ ਸ਼ੁਰੂ ਕਰਤੀ ਨਾ ਕਿ ਕੁੜੀ ਹੈ ਤੇ ਉਹਦਾ ਰਸਤਾ ਇਹ ਹੈ।
ਹਾਂਜੀ। ਹਾਂਜੀ।
ਇਹ ਵਾਲਾ ਹੈ।
ਖੂਬ ਜਿੰਨਾ ਮਰਜ਼ੀ ਪੜ੍ਹ ਲਿਖ ਲਵੇ ਜਾਂ ਜਿੰਨਾ ਮਰਜ਼ੀ ਸੋਚਣ ਦੇ ਵਿੱਚ, ਚੀਜ਼ਾਂ ਨੂੰ ਸਮਝਣ ਦੇ ਵਿੱਚ ਉਹ ਸਕਸ਼ਮ ਹੈ, ਪਰ ਉਹਨੂੰ ਉਹ ਰਸਤੇ ਤੋਂ ਹੀ ਹੋ ਕੇ ਜਾਣਾ ਪੈਣਾ।
ਸੁਹੱਪਣ ਜਿਹੜਾ ਹੈ ਉਹ ਲਾਜ਼ਮੀ ਹੋ ਜਾਂਦਾ ਹੈ ਕਿ ਬਣਾਓ ਆਪਣੇ ਆਪ ਨੂੰ ਉਸ
ਹੂੰ ਹੂੰ ਹੂੰ
ਹਾਂਜੀ।
ਤਰ੍ਹਾਂ ਦਾ, ਤੇ ਤਾਂ ਹੀ ਤੁਹਾਨੂੰ ਲੋਕ ਕਹਿਣਗੇ। ਅੱਛਾ, ਕਦੀ ਇਸ ਤਰ੍ਹਾਂ ਮੇਰੇ ਦਿਮਾਗ 'ਚ ਗੱਲ ਆਈ, ਡਾਕਟਰ ਪ੍ਰਿਆ ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ, ਤੇ ਕਦੀ ਤੁਸੀਂ ਮਹਿਸੂਸ ਕੀਤਾ ਇਹ ਬਹੁਤ ਸੋਹਣੀ, ਬਹੁਤ ਸੋਹਣੀ, ਇਹੀ ਇੰਟੈਲੀਜੈਂਟ ਆ? ਜਿਵੇਂ ਕਹਿ ਦਿੰਦੇ ਨਾ ਬੜੀ ਅੰਗਰੇਜ਼ੀ, ਬਹੁਤ ਅੰਗਰੇਜ਼ੀ 'ਚ ਗੱਲ ਕਰਦੀ ਹੈ, ਤੇ ਅੰਗਰੇਜ਼ੀ 'ਚ ਗੱਲ ਹੀ ਕਰਦੀ ਹੈ, ਇੰਟੈਲੀਜੈਂਸ ਤੇ ਕੰਟੈਂਟ ਤੋਂ ਪਤਾ ਲੱਗਣੀ ਹੈ ਤੇ ਕੰਟੈਕਸਟ ਤੋਂ ਪਤਾ ਲੱਗਣੀ ਹੈ, ਤੇ ਉਹ ਤੇ ਇੱਕ ਜ਼ਰੀਆ ਹੈ ਗੱਲ ਕਰਨ ਦਾ, ਤੇ ਇੱਕ ਉਹ ਬਣਿਆ ਹੈ ਵੀ ਜੇ ਅੰਗਰੇਜ਼ੀ 'ਚ ਕੀਤੀ ਤੇ ਬਹੁਤ ਇੰਟੈਲੀਜੈਂਟ ਹੈ।
ਹੂੰ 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 ਕਿੰਨਾ ਇੰਟੈਲੀਜੈਂਸ ਹੈ। ਹੂੰ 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 ਹੂੰ
ਕਦੀ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਇਹ ਵੀ ਸਮਝਿਆ ਜਾਂਦਾ ਹੈ?
ਹਾਂ, ਇਹ ਲੋਕਾਂ ਨੂੰ ਲੱਗਦਾ ਹੈ, ਇਹ ਲੱਗਦਾ ਹੈ ਲੋਕਾਂ ਨੂੰ, ਮੈਨੂੰ ਲੱਗਦਾ ਕਿਉਂਕਿ ਅਸੀਂ ਨਾ ਕਿਤਾਬਾਂ ਦੀ ਦੁਨੀਆ ਦੇ ਨਾਲ, ਪੜ੍ਹਨ ਲਿਖਣ ਦੇ ਨਾਲ ਇੰਨਾ ਜੁੜੇ ਹੈ ਤੇ ਸਾਨੂੰ ਬਹੁਤ ਸਮਝ ਹੈ।
ਜੀ ਜੀ
ਜਿਵੇਂ ਇੱਕ ਦੋ ਚੀਜ਼ਾਂ ਦਾ ਜ਼ਿਕਰ ਪ੍ਰਿਯੰਕਾ ਨੇ ਕੀਤਾ, ਘਰੋਂ ਹੀ ਸਭ ਤੋਂ ਪਹਿਲੇ ਕੰਪੈਰੀਜ਼ਨ ਆਉਂਦਾ।
ਜੀ ਜੀ
ਮੇਰੇ ਘਰ ਵਿੱਚ ਤਾਂ ਕੰਪੈਰੀਜ਼ਨ ਇਦਾਂ ਮੂੰਹ ਨਹੀਂ ਸ਼ਾਇਦ ਬੋਲਿਆ ਜਾਂਦਾ ਸੀ, ਜਿਵੇਂ ਮੇਰੀ ਭੈਣ ਦੇਖਣ 'ਚ, ਹੈਲਥ ਵਿੱਚ ਜਾਂ ਮਤਲਬ ਹਾਈਟ ਵਿੱਚ ਮੇਰੇ ਤੋਂ ਲੰਬੀ ਸੀ, ਉਹਦਾ ਰੰਗ ਬਹੁਤ ਸਾਫ਼ ਸੀ, ਮੇਰਾ ਰੰਗ ਸਾਂਵਲਾ ਸੀਗਾ। ਮੈਨੂੰ ਕਦੀ ਇਦਾਂ ਕੰਪੇਅਰ ਨਹੀਂ ਕੀਤਾ ਜਾਂਦਾ ਸੀਗਾ, ਪਰ ਹਾਂ ਸਾਰਿਆਂ ਦੇ ਮੂੰਹ ਉਹਦੇ ਲਈ ਇਹ ਨਿਕਲਦਾ ਸੀਗਾ ਕਿ ਇਹ ਤਾਂ ਮਾਡਲ ਹੈ, ਇਹਨੂੰ ਤਾਂ ਮਾਡਲਿੰਗ 'ਚ ਜਾਣਾ ਚਾਹੀਦਾ। ਇਹ ਉਹਦਾ ਨਾਮ ਪਾ ਦਿੰਦੇ ਸੀਗੇ, ਜਿਵੇਂ ਕੋਈ ਆਇਆ ਉਹਨੂੰ ਮਿਸ ਯੂਨੀਵਰਸ ਕਹਿਤਾ, ਹਨਾ, ਇਦਾਂ ਦੇ ਐਡਜੈਕਟਿਵਸ ਯੂਜ਼ ਕਰਨੇ, ਪਰ ਮੇਰੇ ਲਈ ਨਹੀਂ ਯੂਜ਼ ਕਰਨੇ। ਤੇ ਮੇਰੀ ਸਿਸਟਰ ਜਿਹੜੇ ਸੀਗੇ ਕਿ ਉਹ ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹਨੂੰ ਰਿਸ਼ਤੇ ਵੀ ਆਉਣ ਲੱਗ ਗਏ ਸੀਗੇ, ਔਰ ਹਨਾ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਦੋਂ ਇਹ ਤੁਹਾਡਾ ਇੱਕ ਕਿਸਮ ਦਾ ਕੰਪੈਰੀਜ਼ਨ ਹੁੰਦਾ ਹੈ।
ਹਾਂ, ਔਰ ਇਹ ਕੰਪੈਰੀਜ਼ਨ ਸ਼ੁਰੂ ਹੋ ਜਾਂਦਾ ਹੈ ਜਦੋਂ ਕਿਤੇ ਨਾ ਕਿਤੇ ਮਾਂ ਪਿਓ ਜਿਹੜੇ ਆ ਨਾ ਉਹ ਸਪੇਸ ਦੇ ਦਿੰਦੇ ਆ ਆਊਟਸਾਈਡਰਸ ਨੂੰ, ਬਾਹਰਦਿਆਂ ਨੂੰ, ਰਿਸ਼ਤੇਦਾਰਾਂ ਨੂੰ, ਵੀ ਤੁਸੀਂ ਸਾਡੇ ਬੱਚਿਆਂ ਬਾਰੇ ਗੱਲ ਕਰੋ, ਦੱਸੋ ਵੀ ਕਿਹੜਾ ਵਧੀਆ ਤੇ ਕਿਹੜਾ ਨਹੀਂ ਵਧੀਆ।
ਹੂੰ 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 ਜੀ, ਬਿਲਕੁਲ ਬਿਲਕੁਲ।
ਲੱਗਦੀ ਇਹ ਚੀਜ਼ ਤੋਂ ਤੁਸੀਂ ਸਹਿਮਤ ਹੋ ਇਸ ਚੀਜ਼ ਦੇ ਨਾਲ ਕਿ ਵੱਡੀ ਦੀ ਥਾਂ ਤੇ ਛੋਟੀ ਨੂੰ ਰਿਸ਼ਤਾ ਆ ਰਿਹਾ, ਭਾਈ ਛੋਟੀ ਨੂੰ ਤੁਸੀਂ ਸ਼ਕਲ ਵੇਖ ਕੇ ਰਿਸ਼ਤਾ ਕਰ ਰਹੇ ਹੋ, ਤੁਸੀਂ ਸਾਡੇ ਬੱਚੇ ਅਸੀਂ ਉਮਰ ਦੇ ਨਾਲ, ਪੜ੍ਹਾਈ ਦੇ ਨਾਲ, ਹੋ ਸਕਦਾ ਛੋਟੀ ਨੇ ਬਹੁਤ ਪੜ੍ਹਨਾ ਹੋਵੇ ਹਾਲੀ, ਇਹ ਚੀਜ਼ ਵੀ ਆਉਂਦੀ ਹੈ ਕਿਤੇ ਨਾ ਕਿਤੇ।
ਹੂੰ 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 ਹਾਂਜੀ। ਹੂੰ ਹੂੰ ਬਿਲਕੁਲ।
ਔਰ ਸੁਹੱਪਣ ਤੇ ਇਹ ਤੋਂ ਮੈਨੂੰ ਵੀ ਆਉਂਦਾ ਕਿ ਜਿਵੇਂ ਅਸੀਂ ਦੋ ਭੈਣਾਂ ਏ ਤੇ ਕਹਿ ਦੇਣਾ ਆ ਤੇਰਾ ਰੰਗ ਕਿੱਥੇ ਚਲੇ ਗਿਆ, ਵੱਡੀ ਐਡੀ ਸੋਹਣੀ ਹੈ ਤੇ ਤੂੰ ਕਿਹਦੇ ਤੇ ਚਲੇ ਗਈ ਹੈ।
ਹੂੰ ਹੂੰ ਬਿਲਕੁਲ। ਹੂੰ
ਮਤਲਬ ਉਹ ਜਦੋਂ ਗੱਲ ਕਿਤੇ ਤੁਹਾਨੂੰ ਯਾਦ ਆਉਂਦੀ, ਔਰ ਤੁਹਾਡੇ ਨਾ ਬੜੇ ਮਾਮੂਲੀ ਜਿਹੇ ਰਿਸ਼ਤੇਦਾਰ ਹੋਣਗੇ, ਉਹ ਆਪਣੀ ਰਿਸ਼ਤੇਦਾਰੀ ਐ ਵਿਖਾਉਣੀ ਚਾਹੁੰਦੇ ਵੀ ਸਾਡੇ ਤੋਂ ਨੇੜੇ ਕੋਈ ਨਹੀਂ,
ਹੂੰ ਹੂੰ ਜੀ।
ਹਾਂਜੀ।
ਤੇ ਉਹਨਾਂ ਨੇ ਹੱਸ ਖੇਡ ਕੇ ਮਾੜੀ ਜਿਹੀ ਗੱਲ ਕਰਨੀ ਹੁੰਦੀ ਹੈ।
ਹੂੰ ਔਰ ਉਸ ਵਕਤ ਜਦੋਂ ਤੁਹਾਡੇ ਮਾਪੇ ਇਸ ਨੂੰ ਰਿਸਪੌਂਡ ਨਹੀਂ ਕਰਦੇ, ਤੁਹਾਨੂੰ ਬੁਰਾ ਲੱਗਦਾ, ਪਰ ਉਹੀ ਗੱਲ ਹੁਣ 40 ਸਾਲ ਦੀ ਉਮਰ ਤੋਂ ਬਾਅਦ ਇਹ ਸਮਝ ਆਉਂਦਾ ਹੈ ਕਿ ਆਪਣੇ ਮਾਪੇ ਦੀ ਸਿਚੁਏਸ਼ਨ ਸਮਝ ਆਉਂਦੀ ਹੈ ਕਿ ਉਹ ਖੁਦ ਕਿੰਨਾ ਪ੍ਰੈਸ਼ਰਾਈਜ਼ ਹੋਣਗੇ ਇਹਨਾਂ ਚੀਜ਼ਾਂ ਤੋਂ ਕਿ ਉਹ ਬੋਲ ਹੀ ਨਹੀਂ ਸਕੇ, ਹਨਾ।
ਜੀ ਜੀ
ਉਹ ਵੀ ਇੱਕ ਪ੍ਰੈਸ਼ਰ ਦੇ ਵਿੱਚ ਨੇ।
ਜੀ ਜੀ, ਬਿਲਕੁਲ ਸਹੀ ਗੱਲ ਆਖੀ ਤੁਸੀਂ। ਅੱਜ ਅਸੀਂ ਜਿਹੜੀ ਗੱਲ ਕੀਤੀ ਹੈ ਨਾ, ਕੁਦਰਤੀ ਸੁੰਦਰਤਾ ਦੀ ਗੱਲ ਕੀਤੀ ਹੈ, ਸੁਹੱਪਣ ਦੀ ਗੱਲ ਕੀਤੀ ਹੈ, ਬੜਾ ਜ਼ਰੂਰੀ ਵੀ ਹੈ। ਜੇਕਰ ਤੁਸੀਂ ਸੋਹਣਾ ਪਾਉਂਦੇ ਹੋ, ਉਹ ਇੱਕ ਕਹਾਵਤ ਦੇ ਉੱਤੇ ਹੀ ਸਾਰਾ ਨਿਰਭਰ ਕਰਦਾ ਹੈ, ਅਖੇ ਖਾਈਏ ਮਨ ਭਾਉਂਦਾ ਤੇ ਪਾਈਏ ਜੱਗ ਭਾਉਂਦਾ। ਤੇ ਸ਼ਾਇਦ ਪ੍ਰਿਯੰਕਾ ਇਹੀ ਸੋਚ ਮਾਂ-ਬਾਪ ਦੀ ਹੋਵੇ ਕਿ ਜਿਹੜਾ ਤੁਹਾਨੂੰ ਕਈ ਵਾਰੀ ਰੋਕ ਟੋਕ ਕਰਦੇ ਹੈ ਔਰ ਹਰ ਮਾਂ-ਬਾਪ ਕਰਦਾ ਹੈ, ਪਰ ਇਹ ਲਾਜ਼ਮੀ ਹੈ ਗੱਲ ਕਿ ਜੇਕਰ ਸਾਡੀ ਸਿਹਤ, ਅਸੀਂ ਪਤਲੇ ਆ ਤੇ ਅਸੀਂ ਜ਼ਿਆਦਾ ਤੰਦਰੁਸਤ ਹੋ ਸਕਦੇ ਹਾਂ।
ਹਾਂਜੀ। ਹਾਂਜੀ।
ਨਾ ਤੇ ਪਤਲੇ ਹੋਣ ਲਈ ਦਵਾਈਆਂ ਖਾਇਆ ਤੁਸੀਂ ਪਤਲੇ ਹੋਣਾ ਤੇ ਨਾ ਪਤਲੇ ਨੇ ਦਵਾਈਆਂ ਖਾ ਕੇ ਮੋਟੇ ਹੋਣਾ। ਤੇ ਪ੍ਰਿਯੰਕਾ ਨੇ ਕਹਿ ਹੀ ਦਿੱਤਾ ਹੈ ਵੀ ਆ ਜਿਹੜਾ ਗੂਗਲ ਬਾਬਾ ਇਹ ਕੁਛ ਨਹੀਂ ਕਰਦਾ, YouTube doctor ਕਿਸੇ ਕੰਮ ਨਹੀਂ ਆਉਣਾ। ਆਪਣੇ ਲੋੜ ਅਨੁਸਾਰ ਖਾਓ, ਚੰਗਾ ਖਾਓ, ਤੰਦਰੁਸਤ ਰਹੋ, ਐਕਸਰਸਾਈਜ਼ ਕਰੋ ਤੇ ਜਿਹੜੀ ਮਾਨਸਿਕ ਤੌਰ ਤੇ ਡਾਕਟਰ ਪ੍ਰਿਆ ਨੇ ਗੱਲ ਕੀਤੀ, ਹੱਸੋ ਖੇਡੋ, ਹੱਸਣ ਖੇਡਣ ਨਾਲ ਤੁਸੀਂ ਖੁਸ਼ ਰਹੋਗੇ ਤੇ ਸਰੀਰ, ਚਿਹਰਾ ਸਭ ਖੁਸ਼ ਰਹੇਗਾ।
ਹਾਂਜੀ। ਹਾਂਜੀ।
ਇਹ ਤਾਂ ਦੇਖੋ ਕੁਦਰਤ ਦੀ ਦੇਣ ਹੈ ਔਰ ਸਰੀਰ ਜਿੰਨਾ ਤੁਹਾਡਾ ਕਹਿੰਦੇ ਨੇ ਕਿ ਸਿਹਤਮੰਦ ਹੁੰਦਾ ਹੈ, ਜੇਕਰ ਤੁਸੀਂ ਆਪ ਫਿਟ ਹੋ, ਪਤਲੇ ਹੋ, ਬਹੁਤੇ ਪਤਲੇ ਵੀ ਨਹੀਂ ਤੇ ਬਹੁਤ ਮੋਟੇ ਵੀ ਨਹੀਂ। ਇਹ ਸਰੀਰ ਜਿਹੜਾ ਹੈ, ਇਹਦਾ ਇੱਕ ਇੱਕ ਅੰਗ ਜਿਹੜਾ ਹੈ, ਉਹ ਇਹ ਕਹਿ ਲਈਏ ਕਿ ਰੱਬ ਦੀ ਦਿੱਤੀ ਦਾਤ ਹੈ ਤੇ ਉਸ ਨੂੰ ਬਚਾ ਕੇ ਰੱਖਣਾ ਹੈ ਅਸੀਂ। ਔਰ ਇਸ ਦੇ ਨਾਲ ਹੀ ਮੈਨੂੰ ਸਿਮਰਨ ਨੂੰ ਦਿਓ ਇਜਾਜ਼ਤ। ਧੰਨਵਾਦ।